ਕਈ ਲੋਕ ਮੈਂ ਦੇਖੇ ਸ਼ਰਾਬ ਪੀਂਦੇ ਪੀਂਦੇ ਸਾਰੀ ਜ਼ਿੰਦਗੀ ਕੱਢ ਦੇਣਗੇ, ਨਾ ਨਿਆਣਿਆਂ ਦੀ ਲੁੱਕ ਆਫਟਰ ਕਰ ਸਕਦੇ ਬੱਚਿਆਂ ਦੀ, ਨਾ ਘਰ ਵਾਲੀ ਨੂੰ ਕੋਈ ਇਮੋਸ਼ਨਲ ਸਪੋਰਟ, ਨਾ ਕੇਅਰ, ਨਾ ਰਿਸਪੈਕਟ। ਖਲਾਰਾ ਲਹਿਦਾ ਪਾਉਣਾ ਹੈ। Gurbani ਸ਼ਰਾਬ ਬਾਰੇ, ਨਸ਼ੇ ਬਾਰੇ ਲੌਜੀਕਲੀ ਸਮਝਾਉਂਦੀ ਹੈ ਵੀ ਕਿਉਂ ਨਹੀਂ ਪੀਣੀ ਚਾਹੀਦੀ। ਆਪ ਵੀ ਸੁਣੋ, ਬਾਕੀਆਂ ਨੂੰ ਵੀ ਸ਼ੇਅਰ ਕਰੋ ਜਿਹੜੇ ਸ਼ਰਾਬ ਨਾਲ ਰੱਜੇ ਰਹਿੰਦੇ, ਡੱਕੇ ਰਹਿੰਦੇ ਚੌਵੀ ਘੰਟੇ। ਗੁਰੂ ਸਾਹਿਬ ਫਰਮਾਨ ਕਰਦੇ ਆ, ਮਾਨਸ ਪਰਿਆ ਆਣਿਆ, ਮਾਨਸ ਪਰਿਆ ਆਏ। ਉਹ ਕਹਿੰਦੇ ਇਹ ਮਨੁੱਖ ਤੂੰ ਪਹਿਲਾਂ ਹੀ ਵਿਕਾਰਾਂ ਨਾਲ ਭਰਿਆ ਪਿਆ, ਜਦੋਂ ਪੈਦਾ ਹੋਇਆ ਸੀ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਰਿਆ ਪਿਆ, ਉਹਦੇ ਉੱਪਰ ਹੋਰ ਤੂੰ ਨਸ਼ੇ ਦਾ ਹੰਕ- ਅਹ ਵਿਕਾਰ ਪਾ ਲਿਆ। ਮਾਨਸ ਪਰਿਆ ਆਣਿਆ, ਮਾਨਸ ਪਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਜਿਹੜਾ ਨਸ਼ਾ ਕਰਨ ਨਾਲ ਤੇਰੀ ਮਤ ਦੂਰ ਹੋ ਜਾਂਦੀ ਹੈ, Logical ਮਾਈਂਡ ਬੰਦ ਹੋ ਜਾਂਦਾ ਹੈ ਤੇ ਖਲਾਰਾ ਪਾਉਂਦਾ ਫਿਰੀ ਜਾਂਦਾ, ਕਿਸੇ ਦੀ ਗੱਲ ਨਹੀਂ ਸੁਣਦਾ, ਝਗੜਾ, ਕਲੇਸ਼, ਕਤਲ, ਰੇਪ, ਇੰਨਾ ਕੁਛ ਤੇਰਾ ਨਸ਼ੇ ਦੇ ਵਿੱਚ ਕਰਦਾ ਹੈ। ਫਿਰ ਬਾਅਦ ਚ ਕਿੰਨਾ ਤੈਨੂੰ ਪਛਤਾਵਾ ਹੁੰਦਾ ਹੈ ਜਦੋਂ ਜੇਲ੍ਹਾਂ ਹੋ ਜਾਂਦੀਆਂ, ਕਤਲ ਹੋ ਜਾਂਦੇ ਨੇ। ਸ਼ਰਾਬ ਦੇ ਨਸ਼ੇ 'ਚ ਹੀ ਬਹੁਤ ਕੁਛ ਹੁੰਦਾ। ਨਸ਼ਾ ਬਹੁਤ ਮਾੜੀ ਚੀਜ਼ ਹੈ, ਦੱਸਿਆ ਗਿਆ, ਲੌਜੀਕਲੀ ਸਮਝਾਇਆ ਗਿਆ। ਫਿਰ ਕੀ ਹੁੰਦਾ ਹੈ? ਆਪਣਾ ਪਰਾਇਆ ਨਾ ਪਛਾਣੇ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ। ਆਪਣਾ ਤੇ ਪਰਾਏ ਦਾ ਕੋਈ ਫਰਕ ਨਹੀਂ ਲੱਗ ਰਹਿੰਦਾ ਹੈਗਾ ਵੀ ਇਹ ਮੇਰੇ ਆਪਣੇ ਨੇ, ਮੈਂ ਇਹਨਾਂ ਨੂੰ ਕੁਝ ਨਹੀਂ ਕਹਿਣਾ ਹੈਗਾ। ਮਤਲਬ ਕਿ ਉਦੋਂ Logical ਮਾਈਂਡ ਜਦੋਂ ਬੰਦ ਹੁੰਦਾ, ਬੰਦਾ ਸਭ ਤੋਂ ਪਹਿਲਾਂ ਰਿਸਪੈਕਟ ਕਰਨੀ ਬੰਦ ਕਰ ਦਿੰਦਾ, ਰੂਡ ਹੁੰਦਾ, ਡਿਸਰਿਸਪੈਕਟ, ਗਾਲਾਂ ਕੱਢਦਾ। ਨਸ਼ੇ ਦੇ ਵਿੱਚ ਕਿੰਨਿਆਂ ਨੇ ਆਪਣੇ ਜਾਣਕਾਰਾਂ ਦੇ ਨਾਲ ਆਪਣੇ ਰਿਸ਼ਤੇ ਖਰਾਬ ਕਰ ਲਏ ਬੋਲ ਕਬੋਲ ਬੋਲ ਕੇ। ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ। ਵੀ ਜਿਹੜਾ ਨਸ਼ਾ ਕਰਨ ਨਾਲ ਪਰਮਾਤਮਾ ਤੋਂ ਤੁਸੀਂ ਟੁੱਟ ਜਾਓ ਤੇ ਫਿਰ ਤੁਹਾਨੂੰ ਅੱਗੇ ਜਾ ਕੇ ਚੰਗਾ ਸਮਾਂ ਨਹੀਂ ਤੁਹਾਡਾ ਰਹਿਣਾ ਹੈਗਾ, ਭਾਵੇਂ ਇਸ ਦੁਨੀਆ ਦੇ ਵਿੱਚ ਭਾਵੇਂ ਅੱਗੇ ਹੈ, ਕਿਉਂਕਿ ਤੁਸੀਂ ਇੰਨਾ ਨਸ਼ਾ ਕਰ ਕਰਕੇ ਇੰਨਾ ਕੁਝ ਵਿਗਾੜ ਲਿਆ ਤੇ ਜਿਹਦੇ ਨਾਲ ਤੁਹਾਡੀ ਸਾਰੀ ਕਰਮ ਫਿਲਾਸਫੀ ਚੇਂਜ ਹੋ ਗਈ, ਤੁਹਾਡੀ ਸਾਰੀ ਵਾਈਬ੍ਰੇਸ਼ਨਸ ਖਤਮ ਹੋ ਗਈਆਂ, ਜਿਹਦੇ ਨਾਲ ਸਪਿਰਚੁਅਲੀ ਵੀ ਤੁਸੀਂ ਜ਼ੀਰੋ ਹੁੰਦੇ ਜਾ ਰਹੇ ਹੋ। ਫਿਰ ਅੱਗੇ ਗੁਰੂ ਸਾਹਿਬ ਕੀ ਸਮਝਾਉਂਦੇ ਆ? ਝੂਠਾ ਮਦ ਮੂਲ ਨਾ ਪੀਚੀ, ਜੇ ਕਾ ਪਾਰ ਵਸਾਏ। ਵੀ ਕਹਿੰਦੇ ਜਿੰਨਾ ਹੋ ਸਕਦਾ ਨਸ਼ੇ ਨੂੰ ਅਵੋਇਡ ਕਰੋ, ਵੀ ਨਾ ਹੀ ਲੈਣਾ ਪਵੇ। ਜੇ ਕੋਈ ਬਹੁਤ ਫੋਰਸਫੁਲੀ ਨਸ਼ੇ ਦਾ ਆਦੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਬਚੋ ਜਿੰਨਾ ਬਚ ਸਕਦੇ ਹੋ, ਕਿਉਂਕਿ ਇੱਕ ਵਾਰੀ ਤੁਸੀਂ ਇਹਦੀ ਗਿਰਫਤ 'ਚ ਆ ਗਏ, ਤੁਹਾਡੇ ਲਈ ਬਹੁਤ ਔਖਾ ਹੋ ਜਾਣਾ ਹੈ ਤੇ ਤੁਹਾਨੂੰ ਇਹਦੇ ਬਹੁਤ ਨੈਗੇਟਿਵ ਕਨਸੀਕੁਐਂਸਸ ਫੇਸ ਕਰਨੇ ਪੈਣੇ ਆ।
ਸੋ ਮੇਰੇ ਭਰਾਵੋ, ਦੁਨੀਆ ਜਹਾਨ ਦੇ ਉੱਤੇ ਜਿਹੜੇ ਨਸ਼ੇ ਦੇ ਆਦੀ ਹੈ, ਕਿਸੇ ਤਰੀਕੇ ਦਾ ਵੀ ਨਸ਼ਾ ਕਰ ਰਹੇ ਹੋ, ਸਿੰਥੈਟਿਕ ਡਰੱਗ ਹੈ, ਚੈਨੀ ਖੈਨੀਆਂ ਨੇ, ਸ਼ਰਾਬ ਦਾ ਨਸ਼ਾ, ਭੰਗ ਦਾ ਨਸ਼ਾ, ਇਹਨਾਂ ਨੂੰ ਜਿੰਨਾ ਹੋ ਸਕਦਾ ਅਵੋਇਡ ਕਰਨਾ ਸ਼ੁਰੂ ਕਰੋ ਤੇ Gurbani ਦੀਆਂ ਪੰਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਗੁਰੂ ਸਾਹਿਬ ਸਾਨੂੰ ਇਹ ਤੇ ਲੌਜੀਕਲੀ ਸਮਝਾ ਰਹੇ ਹੈ, ਪੁੰਨ ਪਾਪ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਜ਼ਰੂਰ ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਨੂੰ ਸਮਝਾਓ। ਨਸ਼ਾ ਹਮੇਸ਼ਾ ਮੱਤ ਨੂੰ, Logical mind ਨੂੰ ਬੰਦ ਕਰ ਦਿੰਦਾ ਤੇ ਉਹਦੇ ਵਿੱਚ ਜਿਹੜਾ ਨੈਗੇਟਿਵ brain ਐਕਟੀਵੇਟ ਹੋ ਜਾਂਦਾ, ਫਿਰ ਅਸੀਂ ਹਮੇਸ਼ਾ ਖਲਾਰਾ ਪਾਉਂਦੇ ਫਿਰੀ ਜਾਂਦੇ ਹਾਂ, ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਕਹਿੰਦੇ ਨੀ ਨੈਗੇਟਿਵਿਟੀ ਦਾ ਝੱਲ- ਸਾਹਮਣਾ ਕਰਨਾ ਪੈਂਦਾ ਹੈ। ਥਾਣਿਆਂ ਦੇ ਚੱਕਰ, ਘਰਾਂ 'ਚ ਕਲੇਸ਼, ਰਿਸ਼ਤੇਦਾਰੀਆਂ ਖਤਮ, ਬਹੁਤ ਚੀਜ਼ਾਂ ਨੇ। ਸੋ ਧਿਆਨ ਰੱਖੋ, ਨਸ਼ਾ ਛੱਡੋ। Say no to drugs, alcohol. Thank you so much. ਸਤਿ ਸ਼੍ਰੀ ਅਕਾਲ।